ਇੱਕ ਪਾਸੇ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਦੂਜੇ ਪਾਸੇ ਮੋਗਾ ਸ਼ਹਿਰ ਵਿੱਚ ਮੇਲਾ ਲੱਗਿਆ ਹੋਇਆ ਹੈ, ਜਿਸ ਵਿੱਚ ਪੰਘੂੜੇ ਡੀਜੇ ਲਾ ਕੇ ਖੂਬ ਮਸਤੀਆਂ ਚੱਲ ਰਹੀਆਂ ਸੀ ਤੇ ਲੋਕਾਂ ਵੱਲੋਂ ਮਜ਼ੇ ਕੀਤੇ ਜਾ ਰਹੇ ਸੀ। ਪਰ ਇੱਕ ਨਿਹੰਗ ਸਿੰਘ ਇਸ ਨੂੰ ਲੈ ਕੇ ਮੋਗੇ ਦੇ ਬੀਐਸਐਨਐਲ ਟਾਵਰ ਤੇ ਚੜ ਜਾਂਦਾ ਹੈ ਤੇ ਮੋਗਾ ਮੇਲਾ ਬੰਦ ਕਰਨ ਲਈ ਕਹਿ ਦਿੰਦਾ ਹੈ, ਕਿਉਂਕਿ ਸ਼ਹੀਦੀ ਦਿਨਾਂ ਵਿੱਚ ਜਿੱਥੇ ਪੂਰੀ ਦੁਨੀਆ ਵਿੱਚ ਤੇ ਖਾਸ ਕਰਕੇ Punjab ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਤੇ ਉਹਨਾਂ ਇਤਿਹਾਸਕ ਦਿਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਇਸ ਧਰਤੀ ਤੇ ਲੋਕਾਈ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਤੇ ਇਹਨਾਂ ਗੱਲਾਂ ਨੂੰ ਜਦੋਂ ਛਿੱਕੇ ਟੰਗ ਕੇ ਪਤਾ ਨਹੀਂ ਕਿਵੇਂ ਲੱਚਰ ਗਾਣਿਆਂ ਵਾਲਿਆਂ ਮੇਲਿਆਂ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ। ਪਰ ਇਸ ਨਿਹੰਗ ਸਿੰਘ ਦੀ ਇਸ ਕਾਰਵਾਈ ਤੋਂ ਬਾਅਦ ਪ੍ਰਸ਼ਾਸਨ ਨੇ ਮੇਲੇ ਨੂੰ ਬੰਦ ਕਰਵਾ ਦਿੱਤਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹੋ ਜਿਹੇ ਮੇਲੇ ਲਾਉਣ ਲਈ ਕੀ ਪੂਰਾ ਸਾਲ ਘੱਟ ਪੈ ਜਾਂਦਾ ਹੈ? ਕਿ ਇਹਨਾਂ ਦਸ ਦਿਨਾਂ ਵਿੱਚ ਮੇਲਾ ਲਾਉਣਾ ਜ਼ਰੂਰੀ ਸੀ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।